ਵੀ ਪਹਿਲਾਂ ਗੁਰੂਆਂ ਨੂੰ ਹਥਿਆਰੋ, ਗੁਰੂਆਂ ਨੂੰ ਆਪਦੇ ਬਣਾ ਲਓ, ਬਾਕੀ ਕੰਮ ਤਾਂ ਆਪੇ ਹੋ ਜੂ। ਸੋ ਮਾਰ ਉਹ ਉੱਥੇ ਕਰਦੇ, ਗੁਰੂਆਂ ਨੂੰ ਆਪਦੇ ਬਣਾਉਣ ਵਾਸਤੇ ਉਹ ਬੜਾ ਕੁਛ ਫਿਰ ਯਤਨ ਆਪਣੇ। ਹੁਣ ਆਪਾਂ ਇਹਨੂੰ ਠੋਸ ਉਦਾਹਰਨ ਜੇ ਦੇਖੀਏ, ਜਿਹੜੇ ਨੌਵੇਂ ਪਾਤਸ਼ਾਹ ਦੀ ਗੱਲ ਚੱਲ ਰਹੀ ਹੈ, ਉਹਨੂੰ ਹੁਣ ਤੁਸੀਂ ਦੇਖੋ, ਹਿੰਦ ਦੀ ਚਾਦਰ ਕਹਿ ਕਹਿ ਕੇ ਇੱਕ ਫਿਲਮ ਵੀ ਆ ਰਹੀ ਹੈ ਹੁਣ ਤੱਕ, ਮੈਨੂੰ ਅੱਜ ਹੀ ਪਤਾ ਲੱਗਿਆ। ਗੀਤ ਤਾਂ ਚੱਲ ਹੀ ਰਹੇ ਨੇ ਬਹੁਤ ਵੱਡੀ ਪੱਧਰ ਤੇ, ਥੀਮ ਤਾਂ ਇਹ ਚੱਲ ਹੀ ਰਿਹਾ, ਜਿੰਨੇ ਵੀ ਸਮਾਗਮ ਹੋ ਰਹੇ ਨੇ ਉਹਦਾ ਜਿਹੜਾ ਹੈਗਾ ਥੀਮ ਇਹੀ ਹੈ, ਹਿੰਦ ਕੀ ਚਾਦਰ। ਅਪੇਰੈਂਟਲੀ ਦੇਖਣ ਨੂੰ ਕਈ ਵਾਰ ਇਹ ਲੱਗੂ ਵੀ ਯਾਰ ਫਿਰ ਕੀ ਹੋ ਗਿਆ, ਮੈਂ ਕਹਿਣਾ ਬਹੁਤ ਕੁਝ ਹੋ ਗਿਆ। ਜੇ ਤੁਸੀਂ ਨੌਵੇਂ ਪਾਤਸ਼ਾਹ ਨੂੰ ਹਿੰਦ ਦੀ ਚਾਦਰ ਬਣਾ ਦਿਓਗੇ। ਹਿੰਦ ਕੀ ਹੈ? ਹਿੰਦ ਇੱਕ ਜੀਓਗ੍ਰਾਫੀਕਲ ਏਰੀਆ ਹੀ ਹੈ ਨਾ, ਇੱਕ ਖਾਸ ਭੂਗੋਲਿਕ ਖਿੱਤਾ ਹੈ। ਤੇ ਜੇ ਉਹਨੂੰ ਹਿੰਦ ਕੀ ਚਾਦਰ ਕਹਿਣਾ ਹੈ, ਤੇ ਜਿਹਦਾ ਮਤਲਬ ਗੁਰੂ ਉਸ ਖਿੱਤੇ ਦੇ ਲੋਕਾਂ ਦੇ ਉਧਾਰ ਵਾਸਤੇ ਉਹਨੇ ਆਪਣੀ ਕੁਰਬਾਨੀ ਦਿੱਤੀ। ਜਿਹੜੇ ਉਹ ਖਿੱਤੇ ਤੋਂ ਬਾਹਰ ਲੋਕ ਨੇ, ਵੀ ਕੀ ਗੁਰੂ ਦੇ ਦ੍ਰਿਸ਼ਟੀਕੋਣ ਨੂੰ, ਗੁਰੂਆਂ ਦੇ ਨਜ਼ਰੀਏ ਨੂੰ, ਉਹਨਾਂ ਦੀ ਸੋਚ ਨੂੰ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ? ਪੁਰਾਤਨ ਸਿੱਖ ਗੁਰੂ ਨੂੰ ਸ਼ੁੱਧ ਅਰਥਾਂ ਦੇ ਵਿੱਚ ਦੇਖਦੇ ਸੀ, ਉਦੋਂ ਇਹ ਰਲਾ ਨਹੀਂ ਹੋਇਆ ਸੀ। ਇਸ ਕਰਕੇ ਜਿਹੜੇ ਦਸਮ ਪਾਤਸ਼ਾਹ ਦੇ ਸਮਕਾਲੀ ਕਵੀ ਹੈ ਸੈਨਾਪਤੀ, ਉਸ ਨੇ ਜਦੋਂ ਲਿਖਿਆ ਗੁਰੂ ਤੇਗ ਬਹਾਦਰ ਬਾਰੇ, ਉਹਨੇ ਲਿਖਿਆ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟੀ ਪੈ ਢਾਪੀ ਚਾਦਰ। ਚਾਦਰ ਕਿਹਾ ਸਗਲ ਸ੍ਰਿਸ਼ਟੀ, ਕੱਲੀ ਦੁਨੀਆ ਵੀ ਨਹੀਂ, ਟੋਟਲ ਬ੍ਰਹਿਮੰਡ। ਹੁਣ ਉੱਥੋਂ ਬ੍ਰਹਿਮੰਡ ਤੋਂ ਤੁਸੀਂ ਤੋੜ ਕੇ ਇੱਕ ਖਾਸ ਖਿੱਤੇ ਤੱਕ ਲਿਆਓ ਤੇ ਫਿਰ ਉਹ ਤਾਂ ਉਹਨਾਂ ਉਹਨਾਂ ਦਾ ਜਿਹੜਾ ਸਾਰਾ ਦ੍ਰਿਸ਼ਟੀਕੋਣ ਹੈ, ਜੋ ਉਹਨਾਂ ਦੀ ਸਾਰਾ ਨਜ਼ਰੀਆ ਹੈ, ਜੋ ਉਹਨਾਂ ਦੇ ਆਦਰਸ਼ ਨੇ, ਉਹ ਤਾਂ ਫਿਰ ਉੱਥੋਂ ਤੱਕ ਸੁੰਗੜ ਗਏ ਆ ਕੇ। ਸੋ ਆਹ ਜਿਹੜਾ ਹੈਗਾ ਨਾ, ਇਹ ਗੱਲਾਂ ਛੋਟੀਆਂ ਦੇਖਣ ਨੂੰ ਛੋਟੀਆਂ ਲੱਗ ਸਕਦੀਆਂ ਨੇ, ਪਰ ਇਹ ਯਤਨ ਉਧਰ ਨੂੰ ਹੀ ਹੈ। ਸੋ ਸਟ੍ਰੈਟਜੀ ਉਹਨਾਂ ਦੀ ਇਹ ਹੈ ਵੀ ਗੁਰੂਆਂ ਨੂੰ ਆਪਦੇ ਮੁਤਾਬਕ ਡਿਫਾਈਨ ਕਰ ਲਓ, ਬਾਕੀ ਠੀਕ ਹੈ।